ਪੰਜਾਬ ਪੈਨਸ਼ਨਰ ਤੇ ਮੁਲਾਜ਼ਮ ਸਾਂਝੇ ਫਰੰਡ ਦੇ ਸੱਦੇ ਤੇ ਇਸ ਚੰਡੀਗੜ੍ਹ ਦੀ ਧਰਤੀ ਤੇ ਪਹੁੰਚੇ ਹੋਏ ਮੁਲਾਜ਼ਮ ਪੈਨਸ਼ਨਰ ਪਿੰਨ ਸੈਂਟਰ ਵਰਕਰ ਸਾਥੀਓ ਅੱਜ ਦਾ ਦਿਨ ਅੱਜ ਦੇ ਦਿਨ ਇੱਕ ਦਿਨ ਪਹਿਲਾਂ ਵੀ ਪੈਨਸ਼ਨਰ ਸਾਥੀ ਇਸ ਸਰਕਾਰ ਦਾ ਪਿੱਟ ਸਿਆਪਾ ਕਰਕੇ ਗਏ ਆ ਅੱਜ ਅਸੀਂ ਮੁਲਾਜ਼ਮ ਇਹਦਾ ਪਿੱਟ ਸਿਆਪਾ ਕਰਨ ਆਏ ਆ ਕਾਰਨ ਬਿਲਕੁਲ ਸਪਸ਼ਟ ਹੈ ਅੱਜ ਤੁਸੀਂ ਅਖਬਾਰਾਂ ਦੇਖ ਲਈਆਂ ਹੋਣੀਆਂ ਬੋਤਿਆਂ ਨੇ ਕਿ ਜਿਹੜੇ ਪਾਰਲੀਮੈਂਟ ਵਿੱਚ ਅਸੀਂ ਚੁੜ ਕੇ ਨੁਮਾਇੰਦੇ ਭੇਜਿਆ ਉਹਨਾਂ ਨੇ ਆਪਣੀ ਤਨਖਾਹ ਆਪ ਹੀ ਵਧਾ ਲਈ 35% ਦਾ ਵਾਅਦਾ ਕਰ ਲਿਆ 1 ਲੱਖ ਪਹਿਲਾ ਤਨਖਾਹ ਸੀ ਕਹਿੰਦੇ ਅਸੀਂ ਗਰੀਬ ਐ ਸਾਡਾ ਨਹੀਂ ਸਰਦਾ 1 ਲੱਖ 35 ਹਜ਼ਾਰ ਆਪ ਹੀ ਮੇਜ਼ ਥੱਪਾ ਕੇ ਕਰ ਲਈ ਐ ਉਸ ਤੋਂ ਬਾਅਦ ਤੁਸੀਂ ਦੇਖੀ ਜਾਓ ਇਹ ਵਿਧਾਨ ਸਭਾ ਦੇ ਵਿੱਚ ਵੀ ਆ ਜਿੰਨੇ ਆਮ ਆਦਮੀ ਕਹਿ ਕੇ ਆਏ ਸੀਗੇ ਪਹਿਲਾਂ ਕੋਈ ਸਾਈਕਲਾਂ ਤੇ ਤੁਰਦਾ ਸੀਗਾ ਕੋ ਸਕੂਟਰਾਂ ਦੇ ਜੱਦਾ ਸੀਗਾ ਅੱਜ ਸਾਰੇ ਦੇ ਥੱਲੇ ਲਗ ਜੜੀ ਕਰਾਂ ਪਰ ਹਾਲਾਤ ਕੀ ਐ ਆ ਮੇਰੀਆਂ ਪੈੜਾ ਬੈਠੀਆਂ ਮਿੱਡੇ ਮੀਲ ਵਾਲੀਆਂ 3 ਤੋਂ 5000 ਨਹੀਂ ਹੋਇਆ ਅਸੀਂ ਪੁਰਾਣੀ ਪੈਨਸ਼ਨ ਵਾਲੇ ਬੈਠੇ ਆ ਸਾਡੇ ਸਟੇਜਾਂ ਦੇ ਆ ਕੇ ਮੁੱਖ ਮੰਤਰੀ ਵਿੱਤ ਮੰਤਰੀ ਹਾ ਦਾ ਨਾਰਾ ਮਾਰਦੇ ਰਹੇ ਅੱਜ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਜਿਹੜਾ ਆ ਤੇ ਦੂਰਾ ਨੋਟੀਫਿਕੇਸ਼ਨ ਵੀ ਕੀਤਾ ਉਹਨੂੰ 2.5 ਸਾਲ ਹੋ ਚੱਲੇ ਐ ਉਹਨੂੰ ਅਮਲੀ ਅਮਰੀ ਜਾਮਾ ਪਹਿਨਣ ਨੂੰ ਤਿਆਰ ਨਹੀਂ ਕਿਉਂਕਿ ਇਹ ਜਿਹੜੀ ਸਰਕਾਰ ਹੈ ਇਹ ਕਾਰਪੋਰੇਟ ਇਸ਼ਾਰਿਆਂ ਤੇ ਚੱਲ ਰਹੀ ਹੈ ਸਾਡੇ ਮੁਲਾਜ਼ਮ ਪੈਨਸ਼ਨਰ ਮਜ਼ਦੂਰ ਕਿਸਾਨਾਂ ਦੀ ਗੱਲ ਸੁਣਨ ਨੂੰ ਰਾਜੀ ਨਹੀਂ ਸਾਡੀ ਗੱਲ ਉਹ ਤੋਂ ਹੀ ਸੁਣਣੀ ਜਾਣੀ ਹੈ ਜਿੰਨਾ ਸਾਡਾ ਏਕਾ ਵਿਸ਼ਾਲ ਹੋਏਗਾ ਏਕੇ ਵਿਸ਼ਾਲ ਲਈ ਤੇ ਤਿੱਖੇ ਕੋਹਲ ਹੀ ਸਾਡਾ ਹੱਲ ਹੈ ਇਸ ਤੋਂ ਸਿਵਾਏ ਸਾਡੇ ਮੁਲਾਜ਼ਮਾਂ ਕੋਲ ਜਿਉ ਜਿਉ ਸਰਕਾਰ ਤੇ ਜ਼ਬਰਦਸਤ ਰਿਹਾ ਸਾਨੂੰ ਏਕਤਾ ਵੀ ਆਪਣੀ ਓਡੀ ਵਿਸ਼ਾਲ ਕਰਨੀ ਪਵੇਗੀ ਇਹ ਨਾ ਸਮਝੇ ਭਗਵੰਦਾਨ ਸਰਕਾਰ ਕਿ ਮੁਲਾਜ਼ਮ ਕੁਝ ਵੀ ਨਹੀਂ ਮੈਂ ਦੱਸਣਾ ਜਾਨਾ ਕਿ ਭਗਵੰਤ ਮਾਨ ਜਦੋਂ ਇਹ ਤੇਰੀ ਸਰਕਾਰ ਬਣੀ ਸੀ ਤਾਂ ਸਾਡੇ ਮੁਲਾਜ਼ਮ ਸਾਥੀਆਂ ਨੇ ਫੁੱਲਾਂ ਨਾਲ ਤੇਰਾ ਜਿਹੜਾ ਇਹ ਵੈਲਕਮ ਕੀਤਾ ਸੀ ਪਰ ਹੁਣ ਤੁਹਾਡੇ ਕੋਲ ਇਹ ਸਵਾਲ ਆ ਗਿਆ ਸਾਡੇ ਪੰਜਾਬ 'ਚ ਦੋ ਤਰ੍ਹਾਂ ਦੇ ਫੁੱਲ ਹੁੰਦੇ ਐ ਇੱਕ ਤਾਂ ਜਦੋਂ ਆਂਦਾ ਉਹਦੇ ਤੇ ਫੁੱਲ ਪਰਸਾਂਦੇ ਐ ਇੱਕ ਜਦੋਂ ਉਹਦਾ ਅੰਤ ਹੁੰਦਾ ਤਾਂ ਫੁੱਲ ਚੁੱਕੇ ਜਾਂਦੇ ਐ ਹੁਣ ਇਸ ਵੇਲੇ ਫੁੱਲ ਚੁੱਕਣ ਦਾ ਟਾਈਮ ਆ ਗਿਆ ਸਾਰੇ ਜਣੇ ਇਸ ਗੱਲ 'ਤੇ ਆਨੜਾ ਸਮਾਜ ਜਿਹੜਾ ਹੈ ਉਹ ਭਗਵਾਨਤਮਾਨ ਸਰਕਾਰ ਦਾ ਅੰਤ ਕਰਕੇ ਆਏਗਾ ਅੱਜ ਇੱਥੋਂ ਥਈਆ ਕਰਕੇ ਜਾਈਏ ਅਸੀਂ ਜਿੱਥੇ ਵੀ ਬੈਠੇ ਹੋਈਏ ਇਹ ਸਰਕਾਰ ਨੂੰ ਪੂਰਾ ਨੰਗਾ ਚਿੱਟਾ ਨੰਗਾ ਕਰੀਏ ਸਾਡੇ ਪੁਰਾਣੀ ਪੈਨਸ਼ਨ ਭਾਲੀ ਸੰਘਰਸ਼ ਕਮੇਟੀ ਦਾ ਜਿਤਨਾ ਸਦਕਾ ਅੱਜ 3 ਐਮਐਲਏ ਨੇ ਵਿਧਾਨ ਸਭਾ ਵਿੱਚ ਆਵਾਜ਼ ਗੂੰਜ ਗੂੰਜੀ ਹੈ ਵਿਰੋਧੀ ਧਿਰ ਦਾ ਨੇਤਾ ਵੀ ਬੋਲਿਆ ਪਰ ਇਹ ਤਾਂ ਬੋਲਦੇ ਦਾ ਆਪ ਸਰਕਾਰ ਵੀ ਜਦੋਂ ਵਿਰੋਧ ਵਿੱਚ ਸੀ ਇਹ ਭੁੱਲ ਜਾਂਦੇ ਐ ਸੋ ਇਸ ਕਰਕੇ ਆਪਣੀ ਜਿਹੜੀ ਐ ਸੰਘਰਸ਼ ਉਹਨੂੰ ਲਗਾਤਾਰ ਜਾਰੀ ਰੱਖੀਏ ਤੇ ਆਹ ਨਾਲੇ ਸਮੇਂ ਜੋ ਵੀ ਸਾਡੇ ਫਰੰਟ ਬਲੋ ਸੱਜਾ ਮਿਲਦਾ ਮੈਂ ਕਹਿਣਾ ਜਾਂਦਾ ਵੀ ਜਿਮਰੀ ਚੋਣ ਆ ਰਹੀ ਐ ਲੁਧਿਆਣੇ ਦੀ ਸੁੱਕੀ ਨਹੀਂ ਜਾਣ ਦੇਣੀ ਐਹੀ ਪਿਛਲੀਆਂ ਜਿੱਤ ਲੀਆਂ ਆਣ ਵਾਲਾ ਸਭਾ ਜਿਹੜਾ ਏ ਮਜ਼ਦੂਰ ਮਜ਼ਾਜਮ ਤੇ ਕਿਸਾਨਾਂ ਦਾ ਏ ਉਹ ਸਾਡਾ ਸਭਾ ਏ ਹੁਣ ਹੁਣ ਇਹਨਾਂ ਦਾ ਸਭਾ ਲੱਗ ਗਿਆ ਹੁਣ ਦਾ ਟਾਈਮ ਆ ਗਿਆ ਇਹ ਸਰਕਾਰ ਨੂੰ ਸਰਕਸ ਖਾਡਦਾ ਨਹੀਂ ਤਾਂ ਇਹ ਸਾਡੇ ਸਿਰ ਤੇ ਮਾਰਨਗੇ ਜਿੱਥੇ ਤੁਹਾਨੂੰ ਐਮਐਲਏ ਮਿਲਦਾ ਉਹਨੂੰ ਘੇਰ ਲਿਓ ਜਿੱਥੇ ਜੋ ਮਿਲਦਾ ਉਹਨੂੰ ਘੇਰੋ ਅਸੀਂ ਐਮਐਲਏ ਰਵੱਗ ਪੱਤਰ ਦਿੱਤਾ ਵਸਪਸ਼ ਰੂਪ ਚ ਕਿਹਾ ਮੈਂ ਕਿਹਾ ਪਤਰਾ ਵੇਖੋ ਹੀ ਆਇਆ ਏ ਸਰਕਾਰ ਚ ਅਸੀਂ ਤਾਂ ਪੈਨਸ਼ਨ ਵੀ ਉੜੇ ਸੀਗੇ ਅਸੀਂ ਪੈਨਸ਼ਨ ਵੀ ਉੜੇ ਹੀ ਰਿਹਾ ਤੁਸੀਂ ਸਾਰੇ ਵਿਧਾਇਕ ਪੈਨਸ਼ਨ ਵਾਲੇ ਬਣ ਗਏ ਹੋ ਇਹ ਬਦਲਾਵ ਆਇਆ ਤੁਹਾਡੀ ਸਰਕਾਰ 'ਚ ਹੋਰ ਮੈਨੂੰ ਕੋਈ ਬਦਲਾਵ ਨਹੀਂ ਨਜ਼ਰ ਆਇਆ ਸੋ ਇਹ ਲਗਾਤਾਰ ਸੰਘਰਸ਼ ਸਾਥੀ ਜੀ ਖੜੇ ਹੋ ਗਏ ਆ ਮੈਂ ਇਸੇ ਆਸ ਨਾਲ ਕਿ ਅਸੀਂ ਇਹ ਸਰਕਾਰ ਨੂੰ ਜਲਦੀ ਹੀ ਚਲਦਾ ਕਰਾਂਗੇ ਇਹਨਾਂ ਸ਼ਬਦਾਂ ਨਾਲ जय जनता जय सेर जित लड़ेकल इनकल मज़दूर मुलिम किसान जिंदावाज़